ਨਮਸਕਾਰ, ਮੈਂ ਪਾਰਸ ਗੌਤਮ, ਤੁਸੀਂ ਦੇਖ ਰਹੇ ਹੋ ਇੰਡੀਆ ਨਿਊਜ਼। ਅੱਜ ਅਸੀਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬੱਸੀ ਪਠਾਣਾ ਵਿੱਚ ਪਹੁੰਚੇ ਹਾਂ, ਜਿੱਥੇ ਕਿ ਉੱਨੀ ਸੌ ਪੱਚੀ 'ਚ ਬਲਕਿ ਪੂਰੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਪਹਿਲਾਂ ਇਸ ਫੈਕਟਰੀ 'ਚ ਸਲਾਈ ਮਸ਼ੀਨ ਦਾ ਪਾਰਟ ਬਣਿਆ ਸੀ ਅਤੇ ਇਹ ਫੈਕਟਰੀ ਸ਼੍ਰੀ ਰਾਮ ਜੀ ਦਾਸ ਹਰਬੰਸ ਲਾਲ ਜੀ ਦੇ ਨਾਂ 'ਤੇ ਸੀ, ਜੋ ਕਿ ਸਾਡੇ ਨਾਲ ਇਸ ਫੈਕਟਰੀ ਦੇ ਓਨਰ ਅਸ਼ੋਕ ਧੀਮਾਨ ਜੀ ਨੇ। ਆਓ ਇਹਨਾਂ ਤੋਂ ਪੁੱਛ ਲੈਂਦੇ ਹਾਂ ਵੀ ਇਹ ਫੈਕਟਰੀ ਕਦ ਸਟਾਰਟ ਹੋਈ ਔਰ ਇਸ ਇਸ 'ਚ ਕਿਹੜਾ ਕਿਹੜਾ ਪਾਰਟ ਬਣਿਆ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਅਸ਼ੋਕ ਧੀਮਾਨ ਜੀ।
ਹਾਂਜੀ ਸਰ, ਇਹ ਫੈਕਟਰੀ ਕਦ ਦੀ ਹੈ, ਮਤਲਬ ਕਦ ਬਣੀ ਸੀ ਔਰ ਕੌ ਕਿਸ ਨੇ ਇਹਦਾ ਨਿਰਮਾਣ ਕਰਿਆ ਸੀ ਔਰ ਕਦ ਕੌਣ ਇਹਨੂੰ ਮਤਲਬ ਹੁਣ ਤੱਕ ਚਲਾਉਂਦਾ ਆ ਰਿਹਾ?
ਮੈਂ ਅਸ਼ੋਕ ਧੀਮਾਨ, ਮੇਰੇ ਪੜਦਾਦਾ ਜੀ ਰਾਮ ਜੀ ਦਾਸ ਜੀ ਨੇ ਸਭ ਨਾਲੋਂ ਪਹਿਲਾਂ ਇੰਡੀਆ ਦੇ ਅੰਦਰ ਸਲਾਈ ਮਸ਼ੀਨ parts ਬਣਾਉਣ ਦਾ ਕੰਮ ਬਸੀ ਪਠਾਣਾ ਦੇ ਅੰਦਰ ਸ਼ੁਰੂ ਕੀਤਾ, ਜੋ ਕਿ ਸਟੇਟ ਪਟਿਆਲਾ ਪੈਂਦੀ ਸੀ ਅਤੇ ਬਹੁਤ ਹੀ ਉੱਘੀ ਮਿਹਨਤ ਦੇ ਨਾਲ, ਜਦੋਂ ਕਿ ਕੋਈ ਵੀ ਫੈਸਿਲਿਟੀ ਅਵੇਲੇਬਲ ਨਹੀਂ ਸੀ, ਸਾਰਾ ਕੁਛ ਫੋਰਨ ਕੰਟਰੀ 'ਤੇ ਮੰਗਵਾਉਣਾ ਪੈਂਦਾ ਸੀ। ਜਿਹੜੀ ਵੀ ਮਸ਼ੀਨਰੀ ਵਗੈਰਾ ਸੀ ਆਪਣੀ ਆਪ ਤਿਆਰ ਕਰਨੀ ਅਤੇ ਉਹਦੇ ਵਿੱਚ ਮਹਾਰਾਜਾ ਸਾਹਿਬ ਨੇ ਦੇ ਸਟੇਟ ਦਾ ਜਿਹੜਾ ਨਾਂ ਸੀ ਉਹ ਪਹਿਲੇ ਨੰਬਰਾਂ 'ਚ ਸਾਡੇ ਪੜਦਾਦਾ ਰਾਮ ਜੀ ਦਾਸ ਜੀ ਨੇ ਕੱਢਿਆ।
ਜੀ।
ਅਤੇ ਫੋਰਨ ਕੰਟਰੀ ਦੇ ਅੰਦਰ ਵੀ ਸਾਡੀਆਂ ਜਿਹੜੀਆਂ ਕੈਂਟ ਕੈਸ ਉਹਦੇ ਅੰਦਰ ਦੇ ਹਾਲ ਦੇ ਅੰਦਰ, ਆਪਣੇ ਪਿਕਚਰ ਹਾਲ ਦੇ ਅੰਦਰ ਮਸ਼ਹੂਰੀ ਦੇ ਤੌਰ 'ਤੇ ਚੱਲਦੀਆਂ ਹੁੰਦੀਆਂ ਸੀ, ਉਹਦੀਆਂ ਵੀ ਮੇਰੇ ਕੋਲ ਆ ਮੌਜੂਦ ਨੇ।
ਜੀ। ਸੋ ਸਰ, ਤੁਸੀਂ ਦਿਖਾ ਸਕਦੇ ਹੋ ਜਿਹੜਾ ਉਹ ਸਮੇਂ ਦੀ ਮਤਲਬ ਉਹ ਚੀਜ਼ਾਂ ਸੀ ਜੀ, ਸਾਡੇ ਦਰਸ਼ਕ ਦਰਸ਼ਕਾਂ ਨੂੰ ਦਿਖਾਓ ਉਸ ਸਮੇਂ ਦੀ ਚੀਜ਼ਾਂ। ਸੋ ਤੁਸੀਂ ਸਾਰੇ ਦੇਖ ਸਕਦੇ ਹੋ ਕਿ ਉਸ ਸਮੇਂ ਦੀ ਜੋ ਵੀ ਇਹਨਾਂ ਦੀ ਕੈਸਟ ਸੀ, ਜਿਹਨੂੰ ਆਪਾਂ ਐਡ ਕਹਿੰਦੇ ਹਾਂ, ਉਹਦੇ ਲਈ ਮਤਲਬ ਚਲਾਈ ਜਾਂਦੀ ਸੀ। ਸੋ ਤੁਹਾਨੂੰ ਦਿਖਾਉਣਗੇ ਸਰ ਅਸ਼ੋਕ ਧੀਮਾਨ ਜੀ।
ਇਹ ਰੰਗੂਨ ਦੇ ਅੰਦਰ ਜਿਨ੍ਹਾਂ ਨੂੰ ਅਸੀਂ ਏਜੰਸੀ ਦਿੱਤੀ ਹੁੰਦੀ ਸੀ, ਉਹ ਪਿਕਚਰ ਹਾਲਾਂ 'ਚ ਸਾਡੀ ਐਡ ਦੇ ਤੌਰ 'ਤੇ ਉਹ ਚਲਾਇਆ ਕਰਦੇ ਸੀ।
ਜੀ।
ਅਤੇ ਉਹ ਤੋਂ ਬਾਅਦ ਐਗਜੀਬਿਸ਼ਨ ਲੱਗੀ ਸੀ ਪਟਿਆਲੇ ਦੇ ਅੰਦਰ, ਉਹਦੇ ਵਿੱਚ ਮਹਾਰਾਣੀ ਮਹਿੰਦਰ ਕੌਰ ਧਰਮ ਪਤਨੀ ਯਾਦਵਿੰਦਰ ਜੀ ਦੀ, ਉਹਨਾਂ ਨੇ ਸਾਨੂੰ ਇਹ ਸਨਮਾਨ ਕੀਤਾ।
ਜੀ।
ਸਾਡੇ ਨੁਮਾਇੰਦੇ
ਤੁਸ- ਤੁਸੀਂ ਦੇਖ ਸਕਦੇ ਹੋ ਜੀ ਉਹ ਸਮੇਂ ਦੇ ਵਿੱਚ।
ਸਾਡੇ ਨੁਮਾਇੰਦੇ ਉੱਥੋਂ ਤੋਂ ਉਹਨਾਂ ਦਾ ਸਨਮਾਨ ਪ੍ਰਾਪਤ ਕਰਦੇ ਹੋਏ ਜਿਹੜੇ ਐਗਜੀਬਿਸ਼ਨ 'ਤੇ ਖੜ੍ਹੇ ਤੇ।
ਜੀ।
ਉਹ ਤੋਂ ਬਾਅਦ ਸਾਨੂੰ ਇਹ ਵੀ ਅਵਾਰਡ ਮਿਲਿਆ, ਜਿਹੜੀ industry ਨੇ ਉੱਥੇ ਆਪਣੀ ਸਟਾਲ ਲਾਈ ਸੀ, ਉਹਦੇ 'ਚ ਭਾਗ ਲਿੱਤਾ, ਉਹਦੇ 'ਚ ਵੀ ਸਾਨੂੰ ਇਨਾਮ ਮਿਲਿਆ।
ਸਰ, ਤੇ ਉਸ ਟਾਈਮ ਦੇ ਵਿੱਚ ਕਿੰਨੀ ਕੁ ਲੇਬਰ ਕੰਮ ਕਰਦੀ ਸੀ ਆਪਣੇ ਕੋਲ?
ਨੀਅਰ ਅਬਾਊਟ ਸਾਡੇ ਕੋਲ ਚਾਰ ਸੌ ਬੰਦੇ ਦੇ ਕਰੀਬ ਕੰਮ ਕਰਦਾ ਸੀ।
ਤੁਸੀਂ ਦੇਖ ਸਕਦੇ ਹੋ ਉਹ ਟ- ਸਮੇਂ ਦੇ ਵਿੱਚ ਉੱਨੀ ਸੌ ਪੱਚੀ ਦੀ ਗੱਲ ਹੈ ਜੀ ਕਿ ਚਾਰ ਸੌ ਬੰਦਾ ਲੇਬਰ ਇਹਨਾਂ ਕੋਲ ਉਹ ਟਾਈਮ ਦੇ ਵਿੱਚ ਕੰਮ ਕਰਦਾ ਹੁੰਦਾ ਸੀ। ਅਤੇ ਸਰ, ਇਹ ਮਾਲ ਆਪਣਾ ਕਿੱਥੇ ਕਿੱਥੇ, ਮਤਲਬ ਪੂਰੇ ਹਿੰਦੁਸਤਾਨ ਦੇ ਵਿੱਚ ਸਪਲਾਈ ਹੁੰਦਾ ਸੀ?
ਪੂਰੇ ਹਿੰਦੁਸਤਾਨ 'ਚ, ਲੰਕਾ 'ਚ ਅਤੇ ਰੰਗੂਨ ਦੇ ਅੰਦਰ ਸਾਡਾ ਮਾਲ ਬਾਹਰ ਜਾਂਦਾ ਹੁੰਦਾ ਸੀ।
ਜੀ। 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 ਜੀ।
ਅਤੇ ਜਦ ਕਿ ਸਾਧਨ ਕੋਈ ਨਹੀਂ ਹੁੰਦਾ ਸੀ, ਉਹਦੇ ਬਾਵਜੂਦ ਵੀ ਬੜੇ ਸੰਘਰਸ਼ ਨਾਲ ਕੰਮ ਚਲਾਉਣਾ। ਅਤੇ
ਉਹ ਟਾਈਮ ਤਾਂ ਸਰ ਫੋਨ ਦਾ ਵੀ ਕੋਈ ਸਮਾਂ ਨਹੀਂ ਹੁੰਦਾ ਸੀ।
ਕੋਈ ਫੋਨ ਦਾ ਸਮਾਂ ਨਹੀਂ ਹੁੰਦਾ ਸੀ।
ਜੀ।
ਟੈਲੀਗ੍ਰਾਮ ਸਿਸਟਮ ਸੀ ਜ਼ਰੂਰ ਜਿਹੜੀ ਇੱਕ ਅਵੇਲੇਬਲ, ਜਿਹੜਾ ਬਹੁਤ ਪੁਰਾਣਾ ਸੀ।
ਜੀ।
ਟੈਲੀਗ੍ਰਾਮ ਜਾਂ ਫਿਰ ਡਾਕ ਆਉਂਦੀ ਹੁੰਦੀ ਸੀ, ਡਾਕ ਦੇ ਰਾਹੀਂ ਉਹ ਸਾਰੇ ਕੰਮ ਹੋਣੇ।
ਜੀ।
ਅਤੇ ਇਹ ਜਿਹੜੀ ਹੈ ਸਾਡੀ ਫੈਕਟਰੀ ਦੀ ਪਿਕਚਰ ਹੈ।
ਸੋ ਤੁਸੀਂ ਉਸ ਸਮੇਂ ਦੀ ਫੈਕਟਰੀ ਦੀ ਪਿਕਚਰ ਦੇਖ ਸਕਦੇ ਹੋ, ਸਾਡੇ ਦਰਸ਼ ਦਰਸ਼ਕਾਂ ਨੂੰ ਦਿਖਾ ਰਹੇ ਨੇ।
ਇਹਦਾ ਪੂਰਾ ਨਕਸ਼ਾ ਇਹਦੇ ਵਿੱਚ ਹੈ, ਜਿਹੜਾ ਕਿ ਸਾਰਾ ਇਹ ਫੋਰਨ ਕੰਟਰੀ ਤੋਂ ਹੀ ਤਿਆਰ ਹੁੰਦਾ ਸੀ, ਜੋ ਵੀ ਬਣਾਉਣਾ ਸੀ।
ਜੀ।
ਅੱਛਾ, ਇੰਗਲੈਂਡ ਉਹਨਾਂ ਦਿਨਾਂ 'ਚ ਹੈਵੀ ਮਸ਼ੀਨਰੀ ਜ਼ਰੂਰ ਬਣਾਉਂਦਾ ਜਿਕਣਾ ਇੰਜਣ ਵਗੈਰਾ ਅਵੇਲੇਬਲ ਹੋਣੇ।
ਜੀ।
ਅਤੇ ਉਹ ਤੋਂ ਬਾਅਦ ਫਿਰ ਜਿਹੜੀ ਬਿਜਲੀ ਆਈ ਹੈ ਸੰਨ ਪਚਵੰਜਾ ਦੇ ਅੰਦਰ, ਉੱਨੀ ਸੌ ਪਚਵੰਜਾ 'ਚ ਬਿਜਲੀ ਜਿਹੜੀ ਹੈ ਉਹ ਆਈ ਹੈ। ਪਹਿਲਾਂ ਸਾਰਾ ਕੰਮ ਇੰਜਣਾਂ 'ਤੇ, ਹਰ ਉਹ ਤੋਂ ਜਨਰੇਟਰ ਜਾਂ ਜਿਹੜੇ ਰਾਤ ਨੂੰ ਦੀਵੇ ਬਲਦੇ ਹੁੰਦੇ ਸੀ ਫੈਕਟਰੀ ਦੇ ਅੰਦਰ ਬੜੇ ਬੜੇ, ਜਿਕਣਾ ਕਿ ਰੇਲਵੇ ਦੇ ਅੰਦਰ ਬਾਲਦੇ ਹੁੰਦੇ ਸੀ ਦੀਵੇ, ਚੈਨ ਉਹਦੇ ਪਰ ਆਪਣੇ ਜਿਹੜਾ ਉਹ ਲੱਗੇ ਵੇ ਹੁੰਦੇ ਸੀ ਸਿਗਨਲ ਦੇਣ ਵਾਲੇ, ਸਿਗਨਲ ਨਾਲ ਪਰ ਉਹਦੇ ਨਾਲ ਦੇ ਬੜੇ ਬੜੇ ਦੀਵੇ ਬਣੇ ਹੁੰਦੇ ਸੀ, ਉਹ ਬਾਲਿਆ ਕਰਦੇ ਹੁੰਦੇ ਸੀ ਰਾਤ ਨੂੰ।
ਅਤੇ ਸਰ, ਸਮਾਨ ਜਿਹੜਾ ਤੁਹਾਡੇ ਉਰੇ ਫੈਕਟਰੀ 'ਚ ਮਸ਼ੀਨ ਸਿਲਾਈ ਪਾਰਟ ਬਣਦਾ ਸੀ, ਫਿਰ ਉਹਦੀ ਪਹੁੰਚ ਕਿਵੇਂ ਕਰੀ ਜਾਂਦੀ ਸੀ ਜੀ?
ਪਹੁੰਚ ਟਾਨ ਟਰਾਂਸਪੋਰਟੇਸ਼ਨ ਸੀਗੀ ਸਿਸਟਮ।
ਜੀ।
ਸਰਹੰਦ ਦੇ ਅੰਦਰ ਬਣੀ ਹੈ ਪਹਿਲਾਂ ਟਰਾਂਸਪੋਰਟ ਟਰਾਂਸਪੋਰਟੇਸ਼ਨ ਉੱਥੇ ਲੁਧਿਆਣੇ ਦੇ ਅੰਦਰ ਬਣੀ ਹੈ, ਲੁਧਿਆਣੇ ਪਹੁੰਚਾਉਣਾ ਪੈਂਦਾ ਸੀ ਅਤੇ ਉੱਥੇ ਦੇ ਫਿਰ ਬੁਕਿੰਗ ਹੁੰਦੀ ਸੀ।
ਜੀ ਜੀ
ਰੇਲਵੇ ਬੁਕਿੰਗ ਜ਼ਿਆਦਾ ਸੀ, ਰੇਲਵੇ ਦੇ ਜ਼ਰੀਏ ਮਾਲ ਜ਼ਿਆਦਾ ਜਾਂਦਾ ਸੀ ਕਿਉਂਕਿ ਰੇਲਵੇ ਬਹੁਤ ਪੁਰਾਣੀ ਚੱਲਦੀ ਹੈ।
ਜੀ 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 ਅਤੇ ਤੁਹਾਡਾ ਸਾਰਾ ਮਾਲ ਮਤਲਬ ਕਿ ਰੇਲਵੇ ਦੇ ਥਰੂ ਪਹੁੰਚਦਾ ਸੀ?
ਰੇਲਵੇ ਦੇ ਥਰੂ, ਟਰਾਂਸਪੋਰਟੇਸ਼ਨ ਦੇ ਥਰੂ ਵੀ। ਐਸੋਸੀਏਟਡ ਟਰਾਂਸਪੋਰਟ ਸਭ ਨਾਲੋਂ ਪੁਰਾਣੀ ਕੰਪਨੀ ਸੀ।
ਅਤੇ ਸਰ, ਅੱਜ ਦੇ ਸਮੇਂ 'ਚ ਫਿਰ ਮਤਲਬ ਕਿ ਉਹੀ ਪਾਰਟ ਤੁਹਾਡਾ ਬਣ ਰਿਹਾ ਜਾਂ ਕਿਵੇਂ ਤੁਸੀਂ ਕਰ ਰਹੇ ਹੋ ਜੀ?
ਉਹਦੇ 'ਚ ਹੁਣ ਪਹਿਲਾਂ ਤਾਂ ਕੰਪਲੀਟ salai machine ਬਣਾਉਂਦੇ ਸੀ ਹੁੰਦੇ ਸੀ ਟੋਟਲੀ, ਜਿਹੜੀ ਇੰਡੀਆ ਦੇ ਅੰਦਰ ਹੈ ਵੀ ਕੰਪਲੀਟ salai ਮਸ਼ੀਨ ਜਿਹੜੀ ਸਿਵਾਏ ਸੂਈ ਨੂੰ ਛੱਡ ਕੇ ਬਾਕੀ ਸਾਰੇ ਪਾਰਟ ਸਾਡੇ ਅੰਦਰ manufacturing ਸੀ।
ਜੀ ਜੀ ਜੀ
ਅਤੇ ਉਹ ਤੋਂ ਬਾਅਦ ਫਿਰ ਕੰਮ ਹੈ ਜਿਹੜਾ ਫੈਸਿਲਿਟੀਆਂ ਘੱਟਦੀਆਂ ਗਈਆਂ ਅਤੇ ਜਿਹੜਾ ਕੰਮ ਹੈ ਉਹ ਬਾਹਰ ਕੰਪੀਟੀਸ਼ਨ 'ਚ ਬਹੁਤ ਆ ਗਿਆ।
ਜੀ
ਗੌਰਮੈਂਟ ਨੇ ਫੈਸਿਲਿਟੀਆਂ ਕੋਈ ਦਿੱਤੀਆਂ ਨਹੀਂ, ਉਹਦੇ ਕਰਕੇ ਹੈ ਫਿਰ ਜਿਹੜਾ ਪਾਰਟ ਕੁਛ parts ਇਸ ਟਾਈਮ ਅਸੀਂ ਬਣਾਉਂਦੇ ਹਾਂ।
ਜੀ। ਸੋ ਤੁਸੀਂ ਦੋਸਤੋ ਦੇਖਿਆ ਹੀ ਹੋਏਗਾ ਅੱਜ ਵੀ ਸੰਨ ਉੱਨੀ ਸੌ ਪੱਚੀ 'ਚ ਸ਼੍ਰੀ ਰਾਮ ਜੀ ਦਾਸ ਹਰਬੰਸ ਲਾਲ ਜੀ ਦੇ, ਜਿਨ੍ਹਾਂ ਨੇ ਇਸ ਫੈਕਟਰੀ ਦਾ ਉਦਘਾਟਨ ਕਰਿਆ, ਇਹਨੂੰ ਚਲਾਇਆ, ਅਤੇ ਬੜੀ ਵੱਡੀ ਗੱਲ ਹੈ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਪਾਰਟ ਬਣਿਆ। ਸੋ ਬੜੀ ਖੁਸ਼ੀ ਦੀ ਗੱਲ ਹੈ। ਮੈਂ ਪਾਰਸ ਗੌਤਮ, ਇੰਡੀਆ ਨਿਊਜ਼ ਤੋਂ, ਨਾਲ ਕੈਮਰਾਮੈਨ ਨਿਤਿਸ਼ ਗੌਤਮ। Thank you ਜੀ।
ਇਸ ਤਰ੍ਹਾਂ।